ਇਹ ਇੰਨੀ ਜ਼ਮੀਨ ਆਪਣਾ ਤੋਂ ਖੁੱਸ ਗਈ ਤਾਂ ਆਪਾਂ ਜਾਵਾਂਗੇ ਕਿੱਥੇ? ਅਸੀਂ ਸੰਤਾਲੀ ਦੇਖ ਲਈ, ਜਦੋਂ ਪਾਕਿਸਤਾਨ ਦੇ ਵਿੱਚੋਂ ਸਾਡੇ ਲੋਕ ਉੱਜੜ ਕੇ ਆਏ ਐ, ਉਹਨਾਂ ਦੇ ਅੱਜ ਤੱਕ ਪੈਰ ਨਹੀਂ ਲੱਗੇ। ਤੇ ਚੁਰਾਸੀ ਦੇ ਵਿੱਚ ਸਾਡੇ ਨਾਲ ਕੀ ਹੋ ਗਿਆ? ਅੱਜ ਤੱਕ ਨਹੀਂ ਸਾਡੇ ਪੈਰ ਲੱਗੇ। ਤੇ ਵੀਰੋ, ਦੋ ਹਜ਼ਾਰ ਵੀਹ ਦਾ ਅੰਦੋਲਨ ਅਸੀਂ ਲੜਿਆ, ਉਹਦੇ 'ਚ ਜਿਹੜੇ ਤਿੰਨ ਕਾਨੂੰਨ ਰੱਦ ਹੋਏ ਸੀ, ਉਹਦੇ ਵਿੱਚ ਇੱਕ ਬਿਜਲੀ ਐਕਟ ਸੀ ਵੀਹ ਸੌ ਵੀਹ, ਉਸ ਨੂੰ ਲਾਗੂ ਕੀਤਾ ਜਾ ਰਿਹਾ ਹੈ। ਤੇ ਜਿਹੜਾ ਬਿਜਲੀ ਮੰਤਰੀ ਹੈ, ਉਹ ਕਹਿ ਰਿਹਾ ਕਿ ਅਗਸਤ ਤੱਕ ਸਾਰੇ ਬਿਜਲੀ ਮੀਟਰ ਸਰਕਾਰੀ ਸੰਸਥਾਵਾਂ ਦੇ ਤੇ ਕਲੋਨੀਆਂ ਦੇ ਇਹ ਡਿਜੀਟਲ ਕਰ ਦੇਣੇ ਆ। ਪਰ ਅਸੀਂ ਜਾਗ ਨਹੀਂ ਰਹੇ। ਸਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਛੇ ਸੌ ਯੂਨਿਟ ਫ੍ਰੀ ਦਿੰਦੀ ਹੈ, ਸਰ ਜਾਂਦਾ ਹੈ। ਪਰ ਅੱਜ ਹਾਲਾਤ ਕੀ ਹੈ? ਪਹਿਲਾਂ ਸਾਡੇ ਘਰਾਂ ਦੇ ਵਿੱਚ ਇੱਕ ਲਾਣੇਦਾਰ ਹੁੰਦਾ ਸੀ, ਹੁਣ ਅਸੀਂ ਸਾਰੇ ਹੀ ਲਾਣੇਦਾਰ ਹੋ ਗਏ। ਪਰ ਸਾਡੇ ਸਿਰ ਦੇ ਉੱਤੇ ਕਿੱਡੀਆਂ ਕਿੱਡੀਆਂ ਲਿਮਟਾਂ ਹੋ ਗਈਆਂ। ਛੱਡੋ ਲਿਮਟਾਂ ਦੀ ਗੱਲ, ਅਸੀਂ ਲੋਨਾਂ ਤੇ ਵੀ ਬਾਗੇ, ਪਰ ਹਾਲਾਤ ਉੱਥੇ ਦੇ ਉੱਥੇ ਹੀ ਹੈ। ਤੇ ਵੀਰੋ, ਅੱਜ ਸਾਨੂੰ ਜ਼ਰੂਰਤ ਹੈ ਸਿਰ ਜੋੜਨ ਦੀ। ਜ਼ਮੀਨ ਦਾ ਮੁੱਲ ਸਿਆਣੇ ਕਹਿੰਦੇ ਆ ਸਿਰ ਹੈ। ਜੇ ਸਿਰ ਜੁੜਦੇ ਆ ਤਾਂ ਇਹ ਜ਼ਮੀਨ ਨੇ ਬਚਣਾ ਹੈ, ਕਿਉਂਕਿ ਨਹੀਂ ਇਹ ਜ਼ਮੀਨ ਬਚਦੀ ਨਹੀਂ। ਇਹ ਜ਼ਮੀਨ ਬਚਾਉਣ ਵਾਸਤੇ ਸਰ ਛੋਟੂ ਰਾਮ ਨੇ ਇੱਕ ਗੱਲ ਆਖੀ ਸੀ, ਜਦੋਂ ਪਗੜੀ ਸੰਭਾਲ ਜੱਟਾ ਲਹਿਰ ਚੱਲੀ ਹੈ, ਕਿ ਜਿਹੜੇ ਇਹ ਮਜ਼ਦੂਰ ਤੇ ਕਿਸਾਨ ਹੈ, ਇਹ ਮੇਰੀ ਇੱਕ ਗੱਲ ਮੰਨ ਲੈਣ। ਉਹਨੇ ਆਖਿਆ ਸੀ ਕਿ ਇੱਕ ਤਾਂ ਇਹ ਬੈਠਣਾ ਸਿੱਖ ਜਾਣ, ਬੈਠਣਾ ਮਤਲਬ ਪੜਾਲ ਦੇ ਵਿੱਚ, ਦੂਸਰਾ ਦੁਸ਼ਮਣ ਦੀ ਪਛਾਣ ਕਰ ਲੈਣ। ਪਰ ਸਾਤੋਂ ਅੱਸੀ ਸਾਲਾਂ ਦੇ ਵਿੱਚ ਨਾ ਅਸੀਂ ਬੈਠਣਾ ਸਿੱਖਿਆ, ਨਾ ਸਾਨੂੰ ਦੁਸ਼ਮਣ ਦੀ ਪਛਾਣ ਹੈ। ਸਾਢੇ ਚੌਦਾਂ ਲੱਖ ਬੋਰ ਧਰਤੀ ਦੇ ਵਿੱਚੋਂ ਪਾਣੀ ਕੱਢਦਾ ਰੋਜ਼ਾਨਾ। ਧਰਤੀ ਦੇ ਵਿੱਚ ਵੱਡੇ ਵੱਡੇ ਪਾੜ ਹੋ ਰਹੇ ਹੈ। ਅਸੀਂ ਆਪਦਾ ਪਾਣੀ ਮੁਕਾ ਕੇ ਬਹਿ ਗਏ ਤੇ ਸਾਡੇ ਘਰਾਂ ਦੇ ਵਿੱਚ ਕਾਲਾ ਪੀਲੀਆ ਤੇ ਕੈਂਸਰ ਵਰਗੀਆਂ ਬਿਮਾਰੀਆਂ ਆ ਗਈਆਂ। ਸਾਨੂੰ ਲੱਗਦਾ ਹੈ ਕਿ ਪੀਜੀਆਈ ਚੋਂ ਇਲਾਜ ਕਰਾ ਲਾਂਗੇ, ਨਹੀਂ ਚੰਡੀਗੜ੍ਹ ਵਗ ਜਾਂਗੇ, ਗੱਡੀ ਹੈਗੀ ਹੈ।
ਪਰ ਵੀਰੋ, ਅੱਜ ਸਾਨੂੰ ਲੋੜ ਹੈ ਕਿ ਇਹ ਬਿਮਾਰੀਆਂ ਸਾਡੇ ਭੇਜਣ ਵਾਲਾ ਕੌਣ ਹੈ? ਕੌਣ ਹੈ ਇਹ ਕਾਰਪੋਰੇਟ? ਇਹ ਕਾਰਪੋਰੇਟ ਉਹ ਨਹੀਂ ਜੋ ਕਿੱਲੇ ਦੋ ਕਿੱਲਿਆਂ ਦੇ ਵਿੱਚ ਦੁਕਾਨ ਪਾਈ ਬੈਠਾ ਹੈ। ਤੁਸੀਂ ਸਾਰੇ ਸ਼ੰਭੂ ਖਨੌਰੀ ਜਾਂਦੇ ਰਹੇ ਹੋ, ਦਸ ਦਸ ਕਿਲੋਮੀਟਰ ਦੇ ਉੱਤੇ ਵੱਡੇ ਵੱਡੇ ਮਾਲ ਖੁੱਲ੍ਹ ਚੱਲੇ ਐ। ਤੇ ਸਾਡੇ ਲਾਗੇ ਪਿੰਡ ਹੈ ਸੋਹੀਆਂ, ਉੱਥੇ ਦੀ ਜ਼ਮੀਨ ਵੀ ਲੈਂਡ ਪੂਲਿੰਗ ਦੇ ਵਿੱਚ ਪੰਜ ਸੌ ਅਠਾਹਠ ਏਕੜ ਆਈ ਹੈ। ਤੇ ਉਹਨਾਂ ਨੂੰ ਲੱਗ ਸਕਦਾ ਕਿ ਅਸੀਂ ਸ਼ਾਇਦ ਕਰੋੜਾਂਪਤੀ ਹੋ ਜਾਵਾਂਗੇ। ਇਸੇ ਤਰ੍ਹਾਂ ਹੀ ਲੁਧਿਆਣੇ ਵਾਲਿਆਂ ਦੀ ਆਈ ਹੈ ਤੇ ਲੱਖਾਂ ਲੋਕਾਂ ਦਾ ਵੀਰੋ ਉਜਾੜਾ ਹੋਣਾ ਹੈ। ਤੇ ਸਾਨੂੰ ਲੋੜ ਹੈ ਇਕੱਠੇ ਹੋਣ ਦੀ। ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ। ਉਹ ਮੂਣਕ ਛੋਟਾ ਜਿਹਾ ਕਸਬਾ ਹੈ, ਇੱਥੇ ਲੇਬਰ ਚੌਂਕ ਬਣਿਆ ਹੋਊ, ਤੁਸੀਂ ਇਹਦਾ ਚੱਕਰ ਮਾਰਿਓ। ਜਦੋਂ ਚੱਕਰ ਮਾਰੋਗੇ, ਉੱਥੇ ਲੇਬਰ ਚੌਂਕ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਦਿਹਾੜੀ ਨਹੀਂ ਲੱਗਦੀ। ਕਿਉਂ ਨਹੀਂ ਲੱਗਦੀ? ਕਿਉਂਕਿ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਵਿੱਚੋਂ ਦਿਹਾੜੀ ਮਜ਼ਦੂਰ ਬਣੇ ਐ। ਨਾ ਉਹ ਰਾਤ ਨੂੰ ਖਾਂਦੇ ਸੀ, ਨਾ ਉਹਨਾਂ ਦੇ ਪਿਓ ਮਾਤਾ ਨੇ ਅੱਖਰ ਕਾਲੇ ਲਿਖੇ ਐ, ਨਾ ਉਹਨਾਂ ਦੀ ਕਿਸਮਤ ਮਾੜੀ ਹੈ। ਫਿਰ ਫਰਕ ਕਿੱਥੇ ਰਹਿ ਗਿਆ? ਫਰਕ ਰਹਿ ਗਿਆ ਉਹਨਾਂ ਤੋਂ ਆਪਦੇ ਲੀਡਰਾਂ ਦੀ ਪਛਾਣ ਨਹੀਂ ਹੋਈ। ਮੈਂ ਵਾਰ-ਵਾਰ ਇੱਕੋ ਹੀ ਗੱਲ ਕਹਿਣਾ ਹੁੰਨਾ, ਜਦੋਂ ਅਸੀਂ ਬੀਕੇਯੂ ਏਕਤਾ ਆਜ਼ਾਦ ਦਾ ਗਠਨ ਕਰਿਆ, ਅਸੀਂ ਲੋਕਾਂ ਨੂੰ ਇੱਕੋ ਹੀ ਗਰੰਟੀ ਦਿੱਤੀ ਹੈ ਕਿ ਸਾਡੇ ਆਗੂ ਨਾ ਵਿਕ ਸਕਦੇ ਆ, ਨਾ ਝੁਕ ਸਕਦੇ ਆ। ਫੈਸਲਾ ਲੋਕਾਂ ਨੇ ਕਰਨਾ ਹੁੰਦਾ ਹੈ। ਜਦੋਂ ਅਸੀਂ ਸ਼ੰਭੂ ਖਨੌਰੀ ਦੇ ਉੱਤੇ ਗ੍ਰਿਫਤਾਰ ਹੁੰਨੇ ਆ ਤਾਂ ਬਹੁਤੇ ਸਾਡੇ ਤੰਬੂ ਖਾਲੀ ਸੀ। ਵੀਰੋ, ਐਮਐਸਪੀ ਇਕੱਲੇ ਆਗੂਆਂ ਨੇ ਨਹੀਂ ਲੈਣੀ ਹੁੰਦੀ, ਇਹ ਸਾਰੇ ਕਿਸਾਨਾਂ ਵਾਸਤੇ ਅਸੀਂ ਲੜਾਈ ਲੜ ਰਹੇ ਸੀ। ਐਮਐਸਪੀ ਛੋਟੀ ਗੱਲ ਨਹੀਂ, ਐਮਐਸਪੀ ਦੇ ਬਗੈਰ ਸਾਡਾ ਗੁਜ਼ਾਰਾ ਨਹੀਂ। ਅਸੀਂ ਪੰਜਾਹ ਕਿਲੋਮੀਟਰ ਤੋਂ ਉਰੇ ਆਏ ਹਾਂ, ਸਾਡਾ ਪਿੰਡ ਕਲਾਰ ਖੁਰਦ ਹੈ। ਮੈਨੂੰ ਦੋ ਤਿੰਨ ਕੁ ਕਿੱਲੇ ਨਰਮਾ ਦੇਖਿਆ ਉੱਥੇ, ਗੰਨਾ ਦਿਸਿਆ ਹੀ ਨਹੀਂ। ਗੰਨਾ ਜਿਹੜੀ ਸ਼ੂਗਰ ਮਿੱਲ ਹੈ ਧੂਰੀ ਵਾਲੀ, ਉਹਦੇ ਵਾਸਤੇ ਅਸੀਂ ਲੜਨ ਗਏ। ਸਾਡੇ ਸੂਬੇ ਦੇ ਆਗੂ ਦੇ ਖਿੜਕੀਆਂ ਤੋੜਤੀਆਂ, ਗੇਟ ਭੰਨਤੇ, ਪਰ ਪਿੰਡ ਵਾਲੇ ਲੋਕ ਨਹੀਂ ਨਿਕਲੇ। ਅਸੀਂ ਨੀਵੀਂ ਪਾ ਕੇ ਜਿਉਣ ਦੇ ਆਦੀ ਹੋ ਗਏ ਆ। ਪਹਿਲਾਂ ਬਾਦਲ ਕੇ ਰਾਜ ਕਰਕੇ ਗਏ ਐ, ਕਾਂਗਰਸ ਨੇ ਕਿੰਨਾ ਰਾਜ ਕਰਿਆ, ਤੇ ਹੁਣ ਤਿੰਨ ਸਾਢੇ ਤਿੰਨ ਸਾਲ ਆਮ ਆਦਮੀ ਵਾਲਿਆਂ ਨੂੰ ਹੋ ਗਏ। ਤੇ ਪਹਿਲਾਂ ਤੁਹਾਨੂੰ ਲੱਗਦਾ ਸੀ ਕਿ ਵੱਡੇ ਬਦਲਾਅ ਹੋਣਗੇ, ਹੁਣ ਵੀਰੋ ਤੁਹਾਡਾ ਭੁਲੇਖਾ ਚੱਕਿਆ ਗਿਆ। ਚਾਰ ਕੈਬਨਿਟ ਮੰਤਰੀ ਨੇ ਸੰਗਰੂਰ ਜ਼ਿਲ੍ਹੇ ਦੇ, ਇੱਕ ਘੱਗਰ ਦਾ ਹੱਲ ਨਹੀਂ ਕਰ ਸਕਦੇ।
ਤੁਹਾਡੇ ਸਰਕਾਰੀ ਹਸਪਤਾਲ ਦੇ ਵਿੱਚ ਪੂਰੇ ਡਾਕਟਰ ਨਹੀਂ। ਸਾਡੀਆਂ ਧੀਆਂ ਭੈਣਾਂ ਰਾਤ ਨੂੰ ਨਹੀਂ ਨਿਕਲ ਸਕਦੀਆਂ, ਦਿਨੇ ਨਹੀਂ ਨਿਕਲ ਸਕਦੀਆਂ, ਰਾਤ ਤਾਂ ਛੱਡੋ। ਸਾਡੇ ਬਜ਼ੁਰਗਾਂ ਦੇ ਮਾੜੇ ਹਾਲਾਤ ਹੈ। ਜੇ ਕਿਸੇ ਦੇ ਦੋ ਮੁੰਡੇ ਐ, ਵੱਡਾ ਮੁੰਡਾ ਕਹਿੰਦਾ ਛੋਟੇ ਛੋਟੀ ਦੇ ਛੋਟੇ ਨਾਲ ਰੋਟੀ ਖਾ, ਛੋਟਾ ਮੁੰਡਾ ਕਹਿੰਦਾ ਵੱਡੇ ਨਾਲ ਰੋਟੀ ਖਾ। ਛੇ ਛੇ ਮਹੀਨਿਆਂ ਦੀਆਂ ਬਾਰੀਆਂ ਹੋ ਗਈਆਂ। ਸਾਡੇ ਕਿਸਾਨਾਂ ਦੇ ਘਰਾਂ ਚੋਂ ਦੁੱਧ ਵਗ ਗਿਆ। ਤੇ ਹੁਣ ਵੀਰੋ, ਅਮਰੀਕਾ ਨਾਲ ਸਮਝੌਤਾ ਹੋ ਗਿਆ। State bank of India the survey ਹੈ ਕਿ ਅੱਠ।